ਸਾਰੇ ਅਫਸਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੈ ਹਿੰਦ। ਕਿੱਦਾਂ ਹੋ ਸਾਰੇ? ਠੀਕ ਠਾਕ ਹੋ? ਉਮੀਦ ਆ ਤੁਸੀਂ ਸਾਰੇ ਵਧੀਆ ਹੀ ਹੋਵੋਗੇ। ਤੇ ਸਵਾਗਤ ਕਰਦਾ ਹਾਂ ਤੁਹਾਡੇ ਆਪਣੇ ਚੈਨਲ ਤੇ, ਠੀਕ ਹੈ। ਤੇ ਤੁਸੀਂ ਆਪਣਾ ਜਿਹੜਾ ਵਿਜ਼ਿਟ ਕਰਦੇ ਹੋ, ਠੀਕ ਹੈ, ਆਪਣੇ ਵਧੀਆ ਕਮੈਂਟ ਰੱਖਦੇ ਹੋ, ਆਪਣੇ ਟੌਪਿਕਸ ਕਲੀਅਰ ਕਰਦੇ ਹੋ, ਤਾਂ ਚੈਨਲ ਵੀ ਤੁਹਾਡਾ ਹੀ ਆ, ਠੀਕ ਆ। ਤੇ ਮੈਂ ਤਾਂ ਸਿਰਫ ਤੁਹਾਨੂੰ ਬਸ ਗਾਈਡ ਕਰ ਰਿਹਾ, ਤੁਹਾਡੀ ਸੇਵਾ ਕਰ ਰਿਹਾ, ਤਾਂ ਕਿ ਜਿਹੜੇ ਮੇਰੇ ਛੋਟੇ ਜੂਨੀਅਰਸ ਨੇ ਉਹਨਾਂ ਨੂੰ ਜਿਹੜਾ ਮਤਲਬ ਸਹੀ ਸੇਧ ਮਿਲ ਸਕੇ। ਤੇ ਟੈਲੀਗ੍ਰਾਮ ਆਪਣਾ ਚੈਨਲ ਜ਼ਰੂਰ ਜੁਆਇਨ ਕਰ ਲਿਓ। ਉੱਥੇ ਅਕਸਰ ਹੀ ਮੁੰਡੇ ਕੁੜੀਆਂ ਜਿਹੜੇ ਹੈਗੇ ਨੇ ਨਵੇਂ, ਠੀਕ ਆ, ਉਹ ਆਪਣੇ ਕਮੈਂਟ ਰੱਖਦੇ ਨੇ, ਮੈਸੇਜ ਕਰਦੇ ਨੇ, ਤੇ ਉਹਨਾਂ ਦੇ ਵਿੱਚ ਜਿਹੜਾ ਮੈਂ ਪਰਸਨਲ ਵੀ ਰਿਪਲਾਈ ਕਰ ਦਿੰਦਾ ਹੁੰਦਾ, ਕਰ ਹੀ ਦਿੰਦਾ ਹੁੰਦਾ ਵੈਸੇ ਤਾਂ। ਤੇ ਤੁਸੀਂ ਵੀ ਜੁਆਇਨ ਕਰੋ, ਠੀਕ ਆ। ਜੇ ਤੁਹਾਡਾ ਕੋਈ ਡਾਊਟ ਆ ਤਾਂ ਮੈਂ ਤੁਹਾਡਾ ਕਲੀਅਰ ਕਰੂੰਗਾ, ਠੀਕ ਆ। ਜੇਕਰ ਨਹੀਂ ਵੀ ਤੁਹਾਨੂੰ ਮਤਲਬ ਕਿ ਚਲੋ ਲਿੰਕ ਮਿਲਦਾ ਜਾਂ ਕੁਝ ਵੀ, ਮੈਂ ਲਿੰਕ ਪਾ ਦਿੰਦਾ ਡਿਸਕ੍ਰਿਪਸ਼ਨ ਦੇ ਵਿੱਚ, ਤੇ ਤੁਸੀਂ ਉਹ ਜ਼ਰੂਰ ਜਿਹੜਾ ਚੈਨਲ ਨੂੰ ਜਿਹੜਾ ਸਬਸਕ੍ਰਾਈਬ ਮਤਲਬ ਜੁਆਇਨ ਕਰ ਲਓ, ਠੀਕ ਆ। ਚੈਟ ਗਰੁੱਪ ਵੀ ਹੈਗਾ ਵਿੱਚ ਉਹਦੇ, ਪਹਿਲਾਂ ਚੈਨਲ ਜੁਆਇਨ ਕਰਕੇ ਫਿਰ ਚੈਟ ਗਰੁੱਪ ਜੁਆਇਨ ਕਰ ਲਿਓ। ਤੇ ਉਹਦੇ ਵਿੱਚ ਮੈਨੂੰ ਇੱਕ ਬੱਚੇ ਨੇ ਪੁੱਛਿਆ ਸੀਗਾ ਕਿ ਡਿਸਟ੍ਰਿਕਟ ਵਾਲਾ ਬੱਚਾ, ਕਹਿੰਦੇ ਵੀ ਸਾਨੂੰ ਜਿਹੜੀਆਂ ਯੂਨੀਫਾਰਮ ਆ, ਯੂਨੀਫਾਰਮ ਪਲੱਸ ਯੂਨੀਫਾਰਮ ਅਸੈਸਰੀ, ਠੀਕ ਹੈ, ਇਹ ਸਾਨੂੰ ਕਿੱਥੋਂ ਮਿਲੂਗੀ? ਜਿੱਦਾਂ ਕਿ ਨੇਮ ਪਲੇਟ ਹੋ ਗਈ, ਆਪਣੇ ਡੋਰੀ ਪਾਈ ਹੁੰਦੀ ਆ, ਠੀਕ ਆ। ਤੇ ਮੈਂ ਤੁਹਾਨੂੰ ਵੀਡੀਓ ਵਿੱਚ ਦਿਖਾਉਣਾ ਅਸੈਸਰੀਜ਼ ਵਗੈਰਾ, ਤਾਂ ਮੈਂ ਤੁਹਾਨੂੰ ਇੱਕ ਸਕਰੀਨਸ਼ਾਟ ਦੇ ਵਿੱਚ ਆਪਣੀ ਫੋਟੋ ਦਿੰਦਾ, ਤੇ ਇਹ ਤੁਸੀਂ ਮਤਲਬ ਚੈੱਕ ਕਰ ਲਿਓ, ਠੀਕ ਹੈ। ਡਿਸਟ੍ਰਿਕਟ ਕੇਡਰ ਵਾਲੇ ਵੀ ਅਸੈਸਰੀ ਮਤਲਬ ਕਿ ਕਿੱਥੋਂ ਲੈਣੀ ਹੁੰਦੀ ਆ ਆਪਾਂ, ਕਿਵੇਂ ਮਿਲਦੀ ਆ। ਤੇ ਬੱਚੇ ਇਸ ਚੀਜ਼ ਬਾਰੇ ਪੁੱਛ ਰਹੇ ਨੇ ਮੈਨੂੰ, ਕਿਉਂਕਿ ਉਹ ਨਵੇਂ ਨੇ, ਤੁਹਾਨੂੰ ਨਹੀਂ ਪਤਾ। ਚਲੋ ਠੀਕ ਹੈ, ਜਦੋਂ ਅਸੀਂ ਨਵੇਂ ਸੀ ਸਾਨੂੰ ਵੀ ਨਹੀਂ ਪਤਾ ਸੀ ਵੀ ਕਿੱਥੋਂ ਅਸੈਸਰੀਜ਼ ਮਿਲਣੀਆਂ ਨੇ, ਕਿੱਦਾਂ ਕੀ ਸਿਸਟਮ ਹੁੰਦਾ ਯੂਨੀਫਾਰਮ ਦਾ। ਤਾਂ ਮੈਂ ਤੁਹਾਨੂੰ ਇਹ ਗੱਲ ਕਹੂੰਗਾ ਕਿ ਯੂਨੀਫਾਰਮ ਜਿਹੜੀ ਸਟਿਚ ਕਰਾਉਣੀ ਆ ਉਹ ਆਪ ਹੀ ਕਰਾਉਣੀ ਪੈਂਦੀ ਆ, ਠੀਕ ਆ ਜੀ। ਯੂਨੀਫਾਰਮ ਤੁਸੀਂ ਆਪ ਸਟਿਚ ਕਰਵਾਓਗੇ, ਅਸੈਸਰੀ ਵੀ ਤੁਸੀਂ ਆਪ ਲਾਓਗੇ। ਪੀਟੀ ਡਰੈਸ ਹੋ ਗਈ ਆਪਣੀ, ਵਾਈਟ ਟੀ-ਸ਼ਰਟ ਹੋ ਗਈ, ਠੀਕ ਹੈ। ਮੈਂ ਪੀਟੀ ਡਰੈਸ ਦੀ ਵੀ ਇੱਕ ਤੁਹਾਨੂੰ ਮੈਂ ਇੱਕ ਲਾ ਦਿੰਦਾ, ਇੱਕ ਫੋਟੋ ਲਾ ਦਿੰਦਾ ਆਪਣੀ, ਠੀਕ ਹੈ ਜੀ। ਔਰ ਜਿਹੜੀ ਆਪਣੀ ਹੋ ਗਈ ਆ ਨਾਰਮਲ ਡਰੈਸ ਹੋ ਗਈ, ਜਿੱਦਾਂ ਖਾਕੀ ਵਰਦੀ ਹੋ ਗਈ, ਠੀਕ ਆ, ਉਹ ਮਤਲਬ ਕਿੱਥੋਂ ਬਣਵਾਉਣੀ ਹੈ ਜਾਂ ਮਤਲਬ ਕਿ ਤੁਸੀਂ ਕਿਹੜੇ ਕਿਹੜੇ ਜ਼ਿਲ੍ਹੇ ਨਾਲ ਰਿਲੇਟ ਕਰਦੇ ਹੋ, ਠੀਕ ਆ, ਉਹ ਵੀ ਤੁਹਾਨੂੰ ਮੈਂ ਦੱਸ ਦਿੰਦਾ, ਠੀਕ ਹੈ ਜੀ। ਉਸ ਤੋਂ ਬਾਅਦ ਜਿਹੜੀ ਅਸੈਸਰੀ ਜਿੱਦਾਂ ਕਿ ਨੇਮ ਪਲੇਟ ਹੋ ਗਈ ਜਾਂ ਆਪਣੀ ਡੋਰੀ ਜਿੱਦਾਂ ਮੈਂ ਤੁਹਾਨੂੰ ਦੱਸਿਆ ਹਨਾ, ਫਿਰ ਬੈਲਟ ਹੋ ਗਈ ਆਪਣੀ, ਉਸ ਤੋਂ ਬਾਅਦ ਸ਼ੂਜ਼ ਵਗੈਰਾ, ਜਰਾਬਾਂ, ਠੀਕ ਆ, ਮਤਲਬ ਹਰ ਇੱਕ ਚੀਜ਼ ਜੋ ਕਿ ਆਪਣੀ ਯੂਨੀਫਾਰਮ ਦੇ ਵਿੱਚ ਚਾਹੀਦੀ ਆ ਉਹ ਆਪਾਂ ਨੂੰ ਕਿੱਥੋਂ ਮਿਲਣੀ ਆ। ਤਾਂ ਥੋੜ੍ਹੀ ਚੀਜ਼ ਧਿਆਨ ਨਾਲ ਸੁਣਿਓ ਕਿ ਜਿਹੜਾ ਤੁਹਾਨੂੰ ਸਾਰਾ ਸਮਝ ਲੱਗ ਸਕੇ, ਤੇ ਵੀਡੀਓ ਸਾਰੀ ਦੇਖਿਆ ਕਰੋ। ਜੇਕਰ ਤੁਸੀਂ ਅੱਧ ਵਿਚਾਲੇ ਵੀਡੀਓ ਸ਼ੁਰੂ ਕਰੋਗੇ ਜਾਂ ਅੱਧ ਵਿਚਾਲੇ ਤੱਕ ਦੇਖੋਗੇ ਤਾਂ ਤੁਹਾਨੂੰ ਜਿਹੜੀ ਪ੍ਰੋਪਰ ਜਾਣਕਾਰੀ ਉਹ ਨਹੀਂ ਮਿਲਣੀ। ਤੇ ਸ਼ੁਰੂ ਕਰਦੇ ਹਾਂ ਫਿਰ ਬਿਨਾਂ ਕਿਸੇ ਦੇਰੀ ਦੇ। ਤੁਹਾਡੇ ਜਿਹੜੇ ਕੁਐਸਚਨ ਜਿਹੜੇ ਮੈਨੂੰ ਆਉਂਦੇ ਨੇ, ਮੈਂ ਉਹਨਾਂ ਦੇ ਬੇਸ ਤੇ ਜਿਹੜੀ ਆ ਤੁਹਾਡੇ ਟੌਪਿਕ ਕਲੀਅਰ ਕਰਦਾ ਰਹਿੰਦਾ, ਠੀਕ ਆ। ਤੇ ਮੈਂ ਤੁਹਾਡਾ ਸ਼ੁਕਰਗੁਜ਼ਾਰ ਹਾਂ, ਤੇ ਤੁਸੀਂ ਬਹੁਤ ਵਧੀਆ ਸਟੂਡੈਂਟਸ ਹੋ ਸਾਰੇ, ਠੀਕ ਆ। ਸਾਰੇ ਕੈਂਡੀਡੇਟਸ ਵਧੀਆ ਨੇ ਕਿ ਸਪੋਰਟ ਕਰ ਰਹੇ ਨੇ। ਇੱਕ ਦੋ ਵਿੱਚ ਹੈਗੇ ਨੇ, ਚਲੋ ਉਹਨਾਂ ਦਾ ਆਪਾਂ ਨਾਂ ਨਹੀਂ ਲੈਣਾ। ਤੇ ਵਧੀਆ ਤੁਹਾਡਾ ਰਿਸਪੌਂਸ ਵਧੀਆ ਆਉਂਦਾ ਮੈਨੂੰ, ਠੀਕ ਆ। ਤੇ ਆਪਣੇ ਟੌਪਿਕ ਇਦਾਂ ਹੀ ਦੱਸਦੇ ਰਿਹਾ ਕਰੋ, ਫੀਡਬੈਕ ਜ਼ਰੂਰ ਦਿਆ ਕਰੋ। ਤੇ ਜਿੱਦਾਂ ਕਿ ਮੈਂ ਗੱਲ ਕਰ ਰਿਹਾ ਸੀਗਾ ਕਿ ਵਰਦੀ, ਸਭ ਤੋਂ ਪਹਿਲਾਂ ਆਪਾਂ ਬੈਲਟ ਫੋਰਸ ਵਿੱਚ ਭਰਤੀ ਹੋਏ ਆ ਤਾਂ ਆਪਾਂ ਨੂੰ ਵਰਦੀ ਪਾਉਣੀ ਪੈਣੀ ਹੈ ਨਾ। ਤੇ ਵਰਦੀ ਤੁਸੀਂ ਡਿਪੈਂਡ ਕਰਦਾ ਕਿ ਤੁਸੀਂ ਕਿਹੜੇ ਜ਼ਿਲ੍ਹੇ ਵਿੱਚੋਂ, ਮਤਲਬ ਆਪਣੇ ਜ਼ਿਲ੍ਹੇ ਵਿੱਚ ਵੀ ਤੁਹਾਡੇ ਚਾਹੇ ਮੁਕਤਸਰ ਆ, ਫਰੀਦਕੋਟ ਆ, ਮੋਗਾ ਆ, ਫਾਜ਼ਿਲਕਾ, ਜੋ ਮਰਜ਼ੀ ਆ, ਹਰੇਕ ਜ਼ਿਲ੍ਹੇ ਦੇ ਵਿੱਚ ਵਰਦੀ ਸਿਉਣ ਵਾਲਾ ਕੋਈ ਨਾ ਕੋਈ ਟੇਲਰ ਜ਼ਰੂਰ ਹੁੰਦਾ, ਸਪੈਸ਼ਲਿਸਟ ਹੁੰਦਾ, ਠੀਕ ਆ। ਤੇ ਹੁਣ ਤੁਸੀਂ ਕਿੱਥੋਂ ਸਵਾਉਣੀ ਆ, ਹੁਣ ਇਹ ਨਹੀਂ ਮੈਨੂੰ ਪਤਾ, ਕਿਉਂਕਿ ਕੋਈ ਬੰਦਾ ਪਠਾਨਕੋਟ ਦਾ ਹੋਊਗਾ, ਕੋਈ ਬਠਿੰਡੇ ਦਾ ਹੋਊਗਾ, ਕੋਈ ਚੰਡੀਗੜ੍ਹ, ਮਤਲਬ ਆਪਣੇ ਮੋਹਾਲੀ ਦਾ ਹੋਊਗਾ, ਕੋਈ ਫਾਜ਼ਿਲਕਾ ਦਾ ਹੋਊਗਾ, ਠੀਕ ਆ। ਬਟ ਤੁਹਾਨੂੰ ਮਤਲਬ ਕਿ ਜਿਹੜੇ ਜ਼ਿਲ੍ਹੇ ਮਿਲੇ ਆ, ਠੀਕ ਆ, ਉਹ ਤੁਹਾਨੂੰ ਹੋਮ ਡਿਸਟ੍ਰਿਕਟ ਨਹੀਂ ਮਿਲਿਆ, ਜਾਂ ਤਾਂ ਨਾਲ ਦਾ ਡਿਸਟ੍ਰਿਕਟ ਮਿਲਿਆ ਜਾਂ ਕਾਫੀ ਦੂਰ ਜਿਹੜਾ ਉਹ ਡਿਸਟ੍ਰਿਕਟ ਮਿਲਿਆ ਤੁਹਾਨੂੰ, ਹਨਾ। ਹੁਣ ਮੈਂ ਇਹ ਚੀਜ਼ ਤੁਹਾਨੂੰ ਦੱਸਣੀ ਚਾਹੂੰਗਾ ਵੀ ਜੇਕਰ ਤੁਹਾਡੇ ਜ਼ਿਲ੍ਹੇ ਦੇ, ਮਤਲਬ ਤੁਹਾਡਾ ਰੈਜ਼ੀਡੈਂਸ ਡਿਸਟ੍ਰਿਕਟ ਆ ਜਿਹੜਾ, ਜਾਂ ਤਾਂ ਉੱਥੇ ਪਤਾ ਕਰ ਲਓ, ਠੀਕ ਆ, ਵੀ ਉੱਥੇ ਕੋਈ ਯੂਨੀਫਾਰਮ ਸਿਉਂਦਾ ਵਧੀਆ, ਮਤਲਬ ਘੈਂਟ ਵਾਲੀ। ਇਹ ਨਹੀਂ ਮਤਲਬ ਖੁੱਲ੍ਹੜ ਡੁੱਲ੍ਹੜ ਜਿਹੀ, ਜਿੱਦਾਂ ਆਪਾਂ ਕਹਿ ਦਈਏ ਨਾ ਖੁੱਲ੍ਹੀ ਡੁੱਲੀ ਜਿਹੀ, ਵੀ ਉਹ ਜਿਹੀ ਡਰੈਸ ਸਵਾ ਲਈ ਤੇ ਤੁਹਾਡੇ ਜਚ ਵੀ ਨਹੀਂ ਰਹੀ ਗੀ, ਠੀਕ ਆ। ਤੇ ਮਤਲਬ ਪੂਰੀ ਪ੍ਰੋਪਰ, ਜਿਵੇਂ ਕਹਿੰਦੇ ਨਾ, ਫਿਟਿੰਗ ਹੋਣੀ ਚਾਹੀਦੀ ਤੁਹਾਡੀ ਡਰੈਸ ਦੀ। ਇਹ ਵੀ ਨਹੀਂ ਕਿ ਭੀੜੀ ਸਵਾ ਲੈਣੀ ਵਰਦੀ, ਠੀਕ ਆ, ਹਲਕੀ ਫੁਲਕੀ ਖੁੱਲ੍ਹੀ ਵੀ ਹੋਣੀ, ਮਤਲਬ ਹੋਣੀ ਚਾਹੀਦੀ, ਮਤਲਬ ਪੂਰਾ ਤੁਹਾਡਾ ਐਵੇਂ ਕਹਿ ਸਕਦੇ ਨਾ ਫਿੱਟ ਹੋਣੀ ਚਾਹੀਦੀ ਹੈ ਵਰਦੀ। ਬਾਹਲੀ ਪੈਂਟ ਭੀੜੀ ਵੀ ਨਹੀਂ ਸਵਾਉਣੀ ਗੀ ਕਿ ਤਾਂ ਕਿ ਮਤਲਬ ਤੁਸੀਂ ਪਜਾਮੀ ਟਾਈਪ ਲੱਗੇ ਹੋ, ਠੀਕ ਹੈ। ਤੇ ਬਾਹਲੀ ਬੈਲ ਬਾਟਮ ਵੀ ਨਹੀਂ ਸਵਾਉਣੀ ਗੀ ਕਿ ਤੁਸੀਂ ਮਤਲਬ ਕਿ ਵਰਦੀ ਦੇ ਜਿਹੜਾ ਨਕਸ਼ਾ ਹੁੰਦਾ ਆਪਣਾ ਵਰਦੀ ਦਾ, ਠੀਕ ਆ, ਤਾਂ ਉਹਦੇ ਨਕਸ਼ੇ ਤੋਂ ਹੀ ਬਾਹਰ ਚੱਲ ਜੇ। ਕਈ ਹੁਣ ਸਟੂਡੈਂਟਸ ਮੈਨੂੰ ਪਿਛਲੀ ਵਾਰ ਵੀ ਪੁੱਛੇ 2023 ਵਾਲਿਆਂ ਨੇ ਕਿ ਸਰ ਬੈਲ ਬਾਟਮ ਸਵਾ ਲਈਏ, ਤਾਂ ਬੈਲ ਬਾਟਮ ਨਹੀਂ। ਜੇਕਰ ਤੁਹਾਨੂੰ ਕਿਸੇ ਅਫਸਰ ਨੇ ਫੜ ਲਿਆ, ਤੁਹਾਨੂੰ ਪੁੱਛਿਆ, ਤੁਹਾਡੀ ਇਨਕੁਆਇਰੀ ਕੀਤੀ ਵੀ ਤੁਸੀਂ ਇਹ ਕਿਹਨੂੰ ਪੁੱਛ ਕੇ ਸਵਾਈ ਆ, ਠੀਕ ਆ, ਤਾਂ ਫਿਰ ਉਹਦੇ ਜਿਹੜੇ ਜ਼ਿੰਮੇਵਾਰ ਆ ਉਹ ਆਪਾਂ ਆਪ ਆ, ਤੁਸੀਂ ਖੁਦ ਹੋਵੋਗੇ। ਜਿੱਦਾਂ ਇੱਕ ਕਹਾਵਤ ਆ ਨਾ ਕਿ ਮਤਲਬ ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਆ, ਤਾਂ ਇਸ ਚੀਜ਼ ਤੋਂ ਪਰਹੇਜ਼ ਕਰਨਾ। ਬੈਲ ਬਾਟਮ ਵੀ ਸਵਾਉਣੀ ਤੇ ਮਤਲਬ ਬਾਹਲੀ ਖੁੱਲ੍ਹੀ, ਮਤਲਬ ਜਿੱਦਾਂ ਕਹਿ ਦਈਏ ਬਾਹਲੀ ਭੀੜੀ ਖੁੱਲ੍ਹੀ ਵੀ ਨਹੀਂ ਸਵਾਉਣੀ। ਤੇ ਜੇਕਰ ਤੁਹਾਨੂੰ ਮਤਲਬ ਕਿ ਲੱਗਦਾ, ਹੁਣ ਮੈਂ ਆਪਣੀ ਗੱਲ ਦੱਸਦਾ ਵੀ ਮੈਂ ਜਿਹੜੀ ਵਰਦੀ ਸਵਾਉਣਾ ਆਪਣੀ, ਉਹ ਫਰੀਦਕੋਟ ਤੋਂ ਸਵਾਉਣਾ, ਠੀਕ ਹੈ। ਮੈਂ ਟੇਲਰ ਦਾ ਨਾਮ ਨਹੀਂ ਲਵਾਂਗਾ। ਜੇਕਰ ਤੁਸੀਂ ਫਰੀਦਕੋਟ ਤੋਂ ਜਾਂ ਫਾਜ਼ਿਲਕਾ, ਮੁਕਤਸਰ ਤੋਂ ਕੋਈ ਬਿਲੋਂਗ ਕਰਦੇ ਹੋ ਤਾਂ ਮੈਨੂੰ ਮੈਸੇਜ ਕਰ ਲਿਓ, ਠੀਕ ਹੈ, ਤੇ ਮੈਂ ਤੁਹਾਨੂੰ ਦੱਸ ਦੂੰਗਾ। ਬਟ ਜੇਕਰ ਤੁਸੀਂ ਆਸੇ-ਪਾਸੇ ਕੋਈ ਦੂਰ ਜ਼ਿਲ੍ਹਿਆਂ ਦੇ ਹੋ ਤਾਂ ਤੁਸੀਂ ਆਪਣੇ ਜਿਹੜਾ ਹੋਮ ਡਿਸਟ੍ਰਿਕਟ ਵਿੱਚ ਪਤਾ ਕਰ ਲਿਓ, ਕੋਈ ਵਧੀਆ ਵਰਦੀ ਸਿਉਣ ਵਾਲਾ ਹੋਵੇ, ਲੁਧਿਆਣਾ ਹੋਵੇ ਜਾਂ ਕੋਈ ਮਤਲਬ ਜਲੰਧਰ ਕੋਈ ਸਿਉਂਦਾ ਹੈਗਾ ਜਾਂ ਕੋਈ ਅੰਮ੍ਰਿਤਸਰ ਹੋ ਗਿਆ, ਮਤਲਬ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ, ਠੀਕ ਆ, ਤਾਂ ਉੱਥੇ ਵਧੀਆ ਟੌਪ ਕਲਾਸ ਵਰਦੀ ਸਵਾਉਣੀ ਵਧੀਆ ਕੱਪੜੇ ਦੀ, ਠੀਕ ਹੈ ਜੀ। ਉਸ ਤੋਂ ਬਾਅਦ ਮੈਂ ਗੱਲ ਜਿੱਦਾਂ ਅਸੈਸਰੀ ਦੀ ਕਰ ਰਿਹਾ ਸੀਗਾ ਕਿ ਅਸੈਸਰੀ ਵੀ ਤੁਹਾਨੂੰ ਉਸੇ ਸ਼ਾਪ ਤੋਂ ਹੀ 99.9% ਮਿਲ ਜੇਗੀ, ਠੀਕ ਹੈ, ਜਿਹਦੇ ਵਿੱਚ ਤੁਸੀਂ ਨੇਮ ਪਲੇਟ ਬਣਵਾਉਣੀ ਹੈ ਜੀ ਬਲੈਕ ਐਂਡ ਵਾਈਟ। ਮੈਂ ਉਹ ਵੀ ਇੱਕ ਲਾ ਦਿੰਦਾ, ਇੱਕ ਆਪਣਾ ਸਕਰੀਨਸ਼ਾਟ, ਮੇਰੇ ਕੋਲ ਪਈਆਂ ਫੋਟੋਜ਼ ਪਈਆਂ ਮਤਲਬ ਮੇਰੇ ਟਾਈਮ ਦੀਆਂ, ਉਹ ਵੀ ਮੈਂ ਤੁਹਾਨੂੰ ਲਾ ਦਿੰਦਾ। ਆਹ ਅਸੈਸਰੀ ਆ ਸਾਰੀ, ਠੀਕ ਆ, ਮਤਲਬ ਕਿ ਪੀਟੀ ਆ, ਪੀਟੀ ਵਾਲੀ ਡਰੈਸ ਆ, ਮਤਲਬ ਜਿੱਦਾਂ ਹੋ ਗਿਆ ਟੀ-ਸ਼ਰਟ ਹੋ ਗਈ ਵਾਈਟ, ਠੀਕ ਆ, ਤੇ ਡੋਰੀ ਹੈਗੀ ਆ ਜਿਹਨੂੰ ਆਪਾਂ ਡਬਲ ਡੋਰੀ ਕਹਿੰਦੇ ਆ, ਡਬਲ ਡੋਰੀ ਲੈਣੀ ਆ। ਸਿੰਗਲ ਡੋਰੀ ਸ਼ੁਰੂ ਹੁੰਦੀ ਹੈ ਜੀ ਏਐਸਆਈ ਤੋਂ, Constable plus head constable double ਡੋਰੀ ਦਾ ਜਿਹੜਾ ਉਹ ਯੂਜ਼ ਕਰਦੇ ਆ, ਠੀਕ ਆ। ਤੇ ਉਸ ਤੋਂ ਬਾਅਦ ਜਿੱਦਾਂ ਕਿ ਆਪਾਂ ਨੇਮ ਪਲੇਟ ਦੀ ਗੱਲ ਕਰ ਲਈ ਆ, ਫਿਰ ਆਪਣੇ ਹੋ ਗਈ ਜੀ ਪੀਪੀ ਜੋੜੇ, ਪੀਪੀ ਪੇਅਰਸ, ਮਤਲਬ ਇੱਕ ਇੱਧਰ ਲੱਗੂਗਾ ਪੀਪੀ, ਇੱਕ ਇੱਧਰ ਲੱਗੂਗਾ ਪੀਪੀ, ਹਨਾ। ਤਾਂ ਉਹ ਵੀ ਮਤਲਬ ਕਿ ਵਧੀਆ ਕੁਆਲਿਟੀ ਵਾਲੇ, ਮੈਂ ਤੁਹਾਨੂੰ ਆ ਜਿਹੜਾ ਸ਼ੋਅ ਕੀਤਾ, ਤੁਸੀਂ ਇੱਕ ਵਾਰ ਚੈੱਕ ਕਰ ਲਿਓ, ਠੀਕ ਹੈ, ਵੀ ਵਧੀਆ ਕੁਆਲਿਟੀ ਵਾਲੇ ਪੀਪੀ ਪੇਅਰਸ ਲੈਣੇ ਆ। ਉਸ ਤੋਂ ਬਾਅਦ ਤੁਹਾਡੀ ਆ ਗਈ ਜੀ ਲੈਦਰ ਦੀ ਬੈਲਟ, ਠੀਕ ਹੈ ਜੀ। ਲੈਦਰ ਦੀ ਬੈਲਟ ਲੈਣੀ ਹੈ ਤੁਸੀਂ ਵਧੀਆ ਕੁਆਲਿਟੀ ਦੀ, ਬੱਕਲ ਵਾਲੀ, ਠੀਕ ਹੈ ਜੀ। ਤੇ ਵਧੀਆ ਸ਼ੂਜ਼ ਲੈਣੇ ਆ ਬਲੈਕ ਫੀਤਿਆਂ ਵਾਲੇ, ਜਿਹਨੂੰ ਆਪਾਂ ਡਰਬੀ ਸ਼ੂਜ਼ ਕਹਿੰਦੇ ਆ, ਠੀਕ ਆ। ਤਾਂ ਟ੍ਰੇਨਿੰਗ ਟਾਈਮ ਤੁਹਾਡੇ ਉਹੀ ਚੱਲਣੇ ਆ, ਡਰਬੀ ਸ਼ੂਜ਼ ਹੀ ਚੱਲਣੇ ਆ। ਤਾਂ ਤੁਹਾਨੂੰ ਟ੍ਰੇਨਿੰਗ ਸੈਂਟਰ ਵੀ ਸਮਾਨ ਮਿਲੂਗਾ, ਬਟ ਤੁਸੀਂ ਪਹਿਲਾਂ ਜਿਹੜਾ ਤੁਹਾਡੀਆਂ ਮਤਲਬ ਡੈਮੋ ਡਿਊਟੀਆਂ ਹੋਣੀਆਂ ਤੁਹਾਡੀ ਜੁਆਇਨਿੰਗ ਤੋਂ ਬਾਅਦ, ਉਹ ਪੁਲਿਸ ਲਾਈਨਾਂ ਦੇ ਵਿੱਚ ਹੀ ਹੋਣੀ ਹੈ। ਇਸ ਕਰਕੇ ਆਪਣਾ ਜਿਹੜਾ ਡਰੈਸ ਵੀ ਸਵਾਓ, ਅਸੈਸਰੀਜ਼ ਆਪਦੀ ਪੂਰੀ ਰੱਖੋ, ਜਰਾਬਾਂ ਵਧੀਆ, ਠੀਕ ਆ, ਉੱਤੇ ਪੁਲਿਸ ਲਿਖਿਆ ਹੋਣਾ ਚਾਹੀਦਾ। ਜੇ ਨਹੀਂ ਵੀ ਲਿਖਿਆ ਤਾਂ ਵੀ ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਜਰਾਬਾਂ ਵਗੈਰਾ ਆਪਦੀਆਂ ਮਤਲਬ ਲਓ, ਠੀਕ ਆ, ਮਤਲਬ ਸ਼ੂਜ਼ ਵਧੀਆ ਲਓ। ਪਲੱਸ ਇੱਕ ਆਪਣੀ ਹੁੰਦੀ ਹੈ ਜੀ ਪੀਟੀ ਡਰੈਸ, ਜਿਹਦੇ ਵਿੱਚ ਕਿ ਡਿਸਟ੍ਰਿਕਟ ਦਾ ਅਲੱਗ-ਅਲੱਗ ਹਿਸਾਬ ਹੋ ਸਕਦਾ ਕਿ ਕਈਆਂ ਦੇ ਵਿੱਚ ਵਾਈਟ ਟੀ-ਸ਼ਰਟ ਦੇ ਨਾਲ ਬਲੈਕ ਜਿਹੜਾ ਆਪਣਾ ਲੋਅਰ ਪਾਈ ਜਾਂਦੀ ਆ, ਕਈ ਜਿਹੜਾ ਪਜਾਮਾ ਵੀ ਕਹਿ ਦਿੰਦੇ ਆ ਲੋਅਰ ਨੂੰ, ਠੀਕ ਆ। ਤਾਂ ਪੀਟੀ ਜਿਹੜੀ ਹੈਗੀ ਆ, ਮਤਲਬ ਪੀਟੀ ਡਰੈਸ ਹੈਗੀ ਆ, ਉਹਦੇ ਵਿੱਚ ਇੱਕ ਤਾਂ ਆਪਣੀ ਹੋਊਗੀ ਵਾਈਟ ਸ਼ਰਟ, ਠੀਕ ਆ। ਵਾਈਟ ਸ਼ਰਟ ਦੇ ਨਾਲ ਡਿਪੈਂਡ ਕਰਦਾ ਕਿ ਤੁਹਾਨੂੰ ਖਾਕੀ ਪੀਟੀ ਪੈਂਟ ਲਵਾਉਂਦੇ ਆ ਜਾਂ ਕਾਲੀ ਲੋਅਰ ਲਵਾਉਂਦੇ ਆ ਜਾਂ ਨੀਲੀ ਲੋਅਰ ਲਵਾਉਂਦੇ ਆ। ਤਾਂ ਪੀਟੀ ਪੈਂਟ ਤਾਂ ਤੁਸੀਂ ਸਵਾਉਣੀ ਸਵਾਉਣੀ ਹੈ, ਇਹ ਟ੍ਰੇਨਿੰਗ ਦੇ ਵਿੱਚ ਕੰਮ ਆਊਗੀ। ਪੀਟੀ ਪੈਂਟ, ਠੀਕ ਆ, ਖਾਕੀ ਰੰਗ ਦੀ, ਪਲੱਸ ਲੋਅਰ ਲੈ ਲਿਓ ਗੂੜ੍ਹੇ ਨੀਲੇ ਕਲਰ ਦੀ, ਠੀਕ ਹੈ, ਜਿੱਦਾਂ ਦੀ ਆਪਣੀ ਪੱਗ ਹੁੰਦੀ ਡਿਸਟ੍ਰਿਕਟ ਕੇਡਰ ਵਾਲਿਆਂ ਦੀ ਨੀਲੀ, ਪਲੱਸ ਕਾਲੀ ਲੋਅਰ ਲੈ ਲਿਓ, ਠੀਕ ਹੈ। ਜੋ ਵੀ ਤੁਹਾਨੂੰ ਉੱਥੇ ਕਿਹਾ ਪਾਉਣ ਲਈ ਤੁਸੀਂ ਪਾ ਲਿਓ। ਜੇ ਨੀਲੀ ਅਲਾਊਡ ਆ ਨੀਲੀ ਪਾ ਲਿਓ, ਜੇ ਕਾਲੀ ਅਲਾਊਡ ਆ ਤਾਂ ਕਾਲੀ ਪਾ ਲਿਓ, ਬਟ ਟ੍ਰੇਨਿੰਗ ਸੈਂਟਰ ਦੇ ਵਿੱਚ ਨੀਲੀ ਲੋਅਰ ਹੀ ਅਲਾਊਡ ਆ, ਠੀਕ ਆ ਜੀ। ਤੇ ਉਸ ਤੋਂ ਬਿਨਾਂ ਆਪਣੀ ਇੱਕ ਹੁੰਦੀ ਹੈ ਜੀ ਪੀਟੀ ਬੈਲਟ ਹੁੰਦੀ ਆ, ਉਹ ਹੁੰਦੀ ਹੈ ਖਾਕੀ ਕਲਰ। ਤੇ ਉਸ ਤੋਂ ਬਾਅਦ ਜਿਹੜੇ ਮੁੰਡੇ ਆ ਉਹਨਾਂ ਲਈ ਮਤਲਬ ਜਿਹੜੀ ਨੀਲੀ ਪੱਗ ਹੁੰਦੀ ਹੈ ਨਾ, ਜੇ ਆਪਾਂ ਫੱਟੀ ਵਾਲੀ ਪੱਗ ਵੀ ਕਹਿੰਦੇ ਆ, ਤਾਂ ਤੁਸੀਂ ਆਪਣੀ ਪੁਲਿਸ ਲਾਈਨ ਦੇ ਵਿੱਚ ਜਾਣਾ ਜਾਂ ਤੁਸੀਂ ਜਿੱਥੋਂ ਮਤਲਬ ਕਿ ਅਸੈਸਰੀ ਲੈ ਰਹੇ ਹੋ ਤਾਂ ਉਹਨਾਂ ਨੂੰ ਕਹਿਣਾ ਵੀ ਮੈਨੂੰ ਜਿਹੜੀ ਨੀਲੀ ਤੇ ਮਤਲਬ ਝਾਲਰ ਵਾਲੀ ਪੱਗ ਹੈ ਨਾ, ਜਿਹੜੀ ਲਾਲ ਝਾਲਰ ਵਾਲੀ ਪੱਗ ਹੁੰਦੀ ਆ, ਉਹ ਚਾਹੀਦੀ ਆ। ਤਾਂ ਉਹ ਆਪੇ ਦੇ ਦੇਣਗੇ, ਤੁਹਾਨੂੰ ਕੁਛ ਨਹੀਂ ਕਹਿਣ ਦੀ ਲੋੜ, ਬਸ ਸਿੱਧਾ ਕਹਿਣਾ ਝਾਲਰ ਵਾਲੀ ਪੱਗ ਚਾਹੀਦੀ ਆ, ਉਹ ਤੁਹਾਨੂੰ ਦੇ ਦੇਣਗੇ, ਠੀਕ ਆ ਜੀ। ਤੇ ਉਸ ਤੋਂ ਬਾਅਦ ਜਿਹੜੀਆਂ ਕੁੜੀਆਂ, ਉਹ ਬੈਰਟ ਕੈਪ ਹੁੰਦੀ ਆ, ਠੀਕ ਆ, ਜਿਹਨੂੰ ਮਤਲਬ ਕਿ ਆਪਣਾ ਟੋਪੀ ਕਹਿੰਦੇ ਆਪਾਂ, ਉਹ ਲੈਣੀ ਆ। ਔਰ ਜਿਹੜੇ ਮੁੰਡੇ ਜਿਨ੍ਹਾਂ ਦੇ ਮਤਲਬ ਜਿੱਦਾਂ ਮੇਰੇ ਮੁੱਛਾਂ ਔਰ ਦਾੜ੍ਹੀ ਆ, ਠੀਕ ਆ, ਮੈਂ ਪੱਗ ਹੀ ਬੰਨੂੰਗਾ, ਮੈਂ ਟੋਪੀ ਉੱਦਾਂ ਮਤਲਬ ਕਿ ਨਹੀਂ ਲੈ ਸਕਦਾ, ਜਾਂ ਮਤਲਬ ਕਿ ਜਿਵੇਂ ਕਿ ਨੀਲੀ ਟੋਪੀ ਨਹੀਂ ਲੈ ਸਕਦਾ। ਕਮਾਂਡੋ ਡਰੈਸ ਦੀ ਗੱਲ ਹੋਰ ਆ, ਉਹ 'ਚ ਆਪਾਂ ਟੋਪੀ ਲੈ ਸਕਦੇ ਹਾਂ, ਬਟ ਜੇਕਰ ਤੁਸੀਂ ਕਲੀਨ ਸ਼ੇਵ ਹੋ ਜਾਂ ਇਕੱਲੀਆਂ ਮੁੱਛਾਂ ਰੱਖੀਆਂ, ਦਾੜ੍ਹੀ ਨਹੀਂ ਹੈਗੀ, ਤਾਂ ਫਿਰ ਤੁਸੀਂ ਟੋਪੀ ਲੈ ਸਕਦੇ ਹੋ। ਤੇ ਕੁੜੀਆਂ ਤਾਂ ਟੋਪੀ ਹੀ ਲੈਂਦੀਆਂ ਨੇ, ਠੀਕ ਆ। ਤਾਂ ਇਹ ਸਾਰੀ ਅਸੈਸਰੀ ਦੀ ਮਤਲਬ ਗੱਲਬਾਤ ਸੀਗੀ, ਜੋ ਵੀ ਮੈਂ ਤੁਹਾਨੂੰ ਅਸੈਸਰੀ ਦੱਸੀ ਆ। ਤਾਂ ਇਹ ਆਪਾਂ ਨੂੰ ਖੁਦ ਨੂੰ ਲੈਣੀ ਪੈਣੀ ਹੈ, ਚਾਹੇ ਤੁਸੀਂ ਆਪਦੇ ਜ਼ਿਲ੍ਹੇ ਵਿੱਚ ਲੈ ਲਿਓ ਤੇ ਚਾਹੇ ਜਿੱਥੇ ਤੁਸੀਂ ਪੋਸਟਡ ਆ, ਮਤਲਬ ਜਿੱਥੇ ਤੁਹਾਡੀ ਜੁਆਇਨਿੰਗ ਹੋਣੀ ਆ, ਚਾਹੇ ਉੱਥੇ ਮਿਲ ਜੂਗੀ। ਪਰ ਮੇਰਾ ਮੰਨਣਾ ਇਹ ਹੈ ਕਿ ਤੁਸੀਂ ਜੁਆਇਨਿੰਗ ਤੋਂ ਪਹਿਲਾਂ ਪਹਿਲਾਂ ਆਪਣੀ ਜਿਹੜੀ ਡਰੈਸ ਉਹ ਕੰਪਲੀਟ ਕਰ ਲਓ, ਕਿਉਂਕਿ ਜੁਆਇਨਿੰਗ ਤੋਂ ਅਗਲੇ ਦਿਨ ਜਾਂ ਇੱਕ ਦਿਨ ਛੱਡ ਕੇ ਤੁਹਾਨੂੰ ਕਹਿ ਦੇਣਗੇ ਵੀ ਤੁਹਾਡੀਆਂ ਡਿਊਟੀਆਂ ਸ਼ੁਰੂ ਆ। ਤੇ ਫਿਰ ਇਹ ਨਾ ਹੋਵੇ ਕਿਤੇ, ਮੈਂ ਪਿਛਲੀ ਵਾਰ ਵੀ ਕਿਹਾ ਸੀ 2023 ਵਾਲਿਆਂ ਨੂੰ, ਕਈਆਂ ਨੇ ਸਵਾ ਲਈਆਂ ਸੀ ਵਰਦੀਆਂ, ਬਹੁਤ ਵਧੀਆ, ਮਤਲਬ 2023 ਵਾਲੇ ਸਟੂਡੈਂਟਸ ਵੀ ਬਹੁਤ ਵਧੀਆ ਆਗਿਆਕਾਰੀ ਸਟੂਡੈਂਟ ਸੀਗੇ।
ਚਾਹੇ ਚਲੋ ਮੇਰੇ ਤੋਂ ਵੱਡੇ ਵੀ ਹੋਣਗੇ ਕਈ ਵਿੱਚ ਉਮਰ ਦੇ ਵਿੱਚ, ਬਟ ਐਜ਼ ਏ ਸੀਨੀਅਰ, ਠੀਕ ਆ, ਮਤਲਬ ਕਿ ਵਧੀਆ ਰਿਸਪੈਕਟ ਕਰਦੇ ਸੀ ਉਹ, ਠੀਕ ਆ। ਹੁਣ ਵੀ ਕਰਦੇ ਨੇ, ਟ੍ਰੇਨਿੰਗ ਕਰ ਰਹੇ ਨੇ, ਠੀਕ ਆ, ਤੇ ਹੁਣ ਵੀ ਮੈਥੋਂ ਮਤਲਬ ਗਾਈਡੈਂਸ ਲੈਂਦੇ ਰਹਿੰਦੇ ਨੇ। ਤੇ ਹੋਪ ਸੋ ਕਿ ਤੁਸੀਂ ਵੀ ਇਦਾਂ ਹੀ ਮਤਲਬ ਕਿ ਕਰੋਗੇ, ਮੇਰੇ ਨਾਲ ਵਧੀਆ ਟਰੀਟ ਕਰੋਗੇ, ਤਾਂ ਫੇਰ ਹੀ ਮੈਂ ਤੁਹਾਨੂੰ ਅੱਗੇ ਜਿਹੜਾ ਵਧੀਆ ਟੌਪਿਕਸ ਤੁਹਾਡੇ ਕਲੀਅਰ ਕਰਦਾ ਰਹੂੰਗਾ। ਤੇ ਇਹ ਚੀਜ਼ ਮੈਂ ਤੁਹਾਨੂੰ ਦੱਸਤੀ ਵੀ ਆਪਦੀ ਵਰਦੀ ਜਿਹੜੀ ਉਹ ਪਹਿਲਾਂ ਸਵਾ ਕੇ ਰੱਖ ਲਓ, ਠੀਕ ਆ, ਅਸੈਸਰੀ ਵਗੈਰਾ ਆਪਣੀ ਕੰਪਲੀਟ ਕਰੋ, ਤਾਂ ਕਿ ਜੁਆਇਨਿੰਗ ਤੋਂ ਬਾਅਦ ਨਾਲ ਦੀ ਨਾਲ ਤੁਹਾਨੂੰ ਡਿਊਟੀ ਭੇਜਣ ਤਾਂ ਤੁਸੀਂ ਇਹ ਚੀਜ਼ ਨਾ ਕਹੋ ਕਿ ਮੇਰੇ ਕੋਲ ਵਰਦੀ ਹੈ ਨਹੀਂ। ਵਰਦੀ ਦਾ ਕੋਈ ਐਕਸਕਿਊਜ਼ ਨਹੀਂ ਚੱਲਣਾਗਾ, ਤੁਸੀਂ ਮਤਲਬ ਕਿ ਸਵਾਈ ਆ, ਕਿਉਂ ਨਹੀਂ ਸਵਾਈ, ਠੀਕ ਆ। ਡਿਊਟੀ ਉੱਥੋਂ ਲੈਣੀ ਲੈਣੀ, ਫਿਰ ਸਜ਼ਾ ਮਿਲੂਗੀ। ਰਿਕਰੂਟਿੰਗ ਦੇ ਵਿੱਚ ਸਜ਼ਾ ਬਹੁਤ ਮਿਲਦੀ ਆ, ਠੀਕ ਆ, ਜੋ ਨਵੇਂ ਭਰਤੀ ਮੁੰਡੇ ਕੁੜੀਆਂ ਹੁੰਦੇ ਆ ਨਾ। ਤੇ ਕੋਈ ਗੱਲ ਨਹੀਂ, ਇੱਥੇ ਵੀ ਮੈਂ ਗੱਲ ਕਰੂੰਗਾ, ਠੀਕ ਆ। ਤਾਂ ਚੀਕਾਂ ਕਢਾ ਦਿੰਦੇ ਫਿਰ ਪੁਲਿਸ ਲਾਈਨ ਦੇ ਵਿੱਚ, ਫਿਰ ਨਾ ਮੈਨੂੰ ਕਿਹੋ ਵੀ ਮਤਲਬ ਸਿੱਧਾ ਵੀ ਇੰਨੀ ਥੋੜ੍ਹਾ ਸਟ੍ਰਿਕਟ ਸ਼ਬਦਾਂ 'ਚ ਕਹਿ ਰਹੇ ਨੇ। ਤਾਂ ਮੇਰੇ ਕੋਲ ਇੱਕ ਮਤਲਬ ਪੁਰਾਣੇ ਜਿਹੜੇ ਹੈਗੇ 2023 ਵਾਲੇ, ਉਹਨਾਂ ਦੀ ਮੇਰੇ ਕੋਲ ਰਿਕਾਰਡਿੰਗਸ ਪਈਆਂ ਨੇ ਕਿ ਸਾਡਾ ਜਲੂਸ ਕੱਢਿਆ ਹੋਇਆ ਇੱਥੇ CDI ਸਾਹਿਬ ਨੇ ਪੁਲਿਸ ਲਾਈਨ ਦੇ ਵਿੱਚ, ਤੇ ਘਰ ਵੀ ਨਹੀਂ ਭੇਜ ਰਹੇ, ਤੇ ਸਾਡਾ ਦੱਸੋ ਵੀ ਸਾਨੂੰ ਟ੍ਰੇਨਿੰਗ ਤੇ ਕਦੋਂ ਭੇਜਿਆ ਜਾਊਗਾ, ਵੀ ਕਦੋਂ ਸਾਨੂੰ ਟ੍ਰੇਨਿੰਗ ਤੇ ਭੇਜਿਆ ਜਾਊ ਜਾਂ ਘਰ ਭੇਜਣਗੇ। ਤਾਂ ਇਸ ਕਰਕੇ ਆਪਦਾ ਜਿਹੜਾ ਪ੍ਰੋਪਰ ਅਸੈਸਰੀਜ਼ ਪੂਰੀ ਕਰਕੇ ਰੱਖੋ, ਠੀਕ ਆ। ਹੁਣ ਤੁਹਾਡਾ ਜਿਹੜਾ ਪ੍ਰੋਸੈਸ ਆ ਬਹੁਤ ਛੇਤੀ ਕੰਪਲੀਟ ਹੋਣ ਜਾ ਰਿਹਾ, ਤੇ ਮੇਰੇ ਵੱਲੋਂ ਆਲ ਦੀ ਬੈਸਟ ਆ। ਤੇ ਇਸੇ ਤਰ੍ਹਾਂ ਮਤਲਬ ਕਿ ਵੀਡੀਓ ਸਾਰੀ ਦੇਖਿਆ ਕਰੋ ਤਾਂ ਕਿ ਤੁਹਾਨੂੰ ਵੀਡੀਓ ਪੂਰੀ ਫੁੱਲ ਜਾਣਕਾਰੀ ਮਿਲ ਸਕੇ, ਤੇ ਆਪਣੇ ਟੌਪਿਕ ਜਿਹੜੇ ਉਹ ਜ਼ਰੂਰ ਰੱਖਿਆ ਕਰੋ, ਆਪਣੇ ਰਿਵਿਊ ਜ਼ਰੂਰ ਦਿਆ ਕਰੋ, ਫੀਡਬੈਕ ਦਿਆ ਕਰੋ, ਤਾਂ ਕਿ ਆਉਣ ਵਾਲੇ ਦਿਨ ਮੈਂ ਤੁਹਾਡੇ ਹੋਰ ਜਿਹੜੇ ਟੌਪਿਕਸ ਆ ਉਹ ਕਲੀਅਰ ਕਰ ਸਕਾਂ। ਤੇ ਮਿਲਦੇ ਹਾਂ ਫਿਰ ਕਿਸੇ ਹੋਰ ਵੀਡੀਓ ਤੇ, ਤੇ ਚੈਨਲ ਨੂੰ ਸਪੋਰਟ ਕਰਦੇ ਰਹੋ ਇਦਾਂ ਹੀ, ਵੀਡੀਓ ਲਾਈਕ ਕਰਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਤੇ ਦਿਓ ਫਿਰ ਇਜਾਜ਼ਤ। ਮਿਲਦੇ ਹਾਂ ਕਿਸੇ ਹੋਰ ਵੀਡੀਓ, ਕਿਸੇ ਹੋਰ ਟੌਪਿਕ ਤੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਜੈ ਹਿੰਦ, ਜਿਉਂਦੇ ਵਸਦੇ ਰਹੋ।